ਜੀਤੇ ਦੀ ਬਹੂ। ਲੈ, ਬੈਲ ਜਿਹੀ ਤਾਂ ਵੱਜੀ ਜਾਂਦੀ ਹੈ। ਸਤਿ ਸ੍ਰੀ ਅਕਾਲ ਭੈਣੇ। ਹਾਂ ਹਾਂ, ਮੈਂ ਬੋਲਦੀ ਸੁੰਦਰ। ਹਾਂ, ਹੋਰ ਕਿਵੇਂ ਆ? ਬਾਈ ਹੋਰੀ, ਜਵਾਕ ਜੱਲਾ, ਬਾਪੂ ਹੋਰੀ ਸਾਰੇ ਤਕੜੇ ਆ? ਅੱਛਾ, ਉਹ ਗੱਲ ਕਰਨੀ ਸੀਗੀ ਇੱਕ ਪਰਦੇ ਜਿਹੇ ਵਾਲੀ। ਮੈਂ ਚੰਦ ਦੀ ਬਹੂ ਕੋਲੋਂ ਆਈ ਆ ਹੁਣੀ। ਚੰਦ ਦੀ ਬਹੂ ਆਂਦੀ ਵੀ ਤੇਰੇ ਬੰਦੇ ਨੇ ਦੂਜਾ ਵਿਆਹ ਕਰਾ ਲਿਆ, ਕਹਿੰਦੀ ਕੋਈ ਗੁੱਸਾ ਨਾ ਮੰਨੀਂ ਭੈਣੇ, ਕਹਿੰਦੀ ਭਈਆ ਰਾਣੀ ਰੱਖ ਲਈ, ਤੀਵੀਂ ਕੋਈ ਹੋਰ ਰੱਖ ਲਈ। ਸੱਚੀ ਗੱਲ ਹੈ? ਪਤਾ ਨਹੀਂ ਭੈਣੇ, ਦੇਖ ਲੈ, ਰੱਬ ਜਾਣਦਾ, ਮੈਂ ਤਾਂ ਸੁਣ ਕੇ ਆਈ ਆ। ਹਾਂ ਹਾਂ ਹਾਂ, ਐਂ ਦੱਸਦੀ ਸੀਗੀ। ਨਾਲੇ ਭੈਣੇ ਦੇਖ, ਮੈਂ ਤਾਂ ਇਹੋ ਜਿਹੀ ਜਨਾਨੀ ਆ ਵੀ ਮੈਨੂੰ ਤਾਂ ਹਰੇਕ ਦੀ ਖਬਰ ਰੱਖਣੀ ਪੈਂਦੀ ਕਿ ਮੈਂ ਹੈਗੀ ਪਿੰਡ ਪਿੰਡ 'ਚ ਦਾਈ ਹੈ। ਕਹਿੰਦੇ ਦਾਈਆਂ ਕੋਲੋਂ ਕਿਹੜਾ ਢਿੱਡ ਲੁਕੇ ਹੈਗੇ ਹੈ। ਤੇ ਮੈਨੂੰ ਤਾਂ ਕੱਲੀ ਕੱਲੀ ਗੱਲ ਦੀ ਪਤਾ, ਮੈਨੂੰ ਤਾਂ ਐਂ ਪਤਾ ਵੀ ਕਿਹਦੀ ਕੁੜੀ ਕਿਹੜੇ ਵੇਲੇ ਕਦੋਂ ਕਿੱਥੇ ਜਾਂਦੀ ਹੈ। ਮੈਨੂੰ ਤਾਂ ਐਂ ਵੀ ਪਤਾ ਵੀ ਕਿਹਦੀ ਬਹੂ ਕਿੰਨੇ ਵਜੇ ਸਹੇਲੀਆਂ ਮਨਾਉਣ ਜਾਂਦੀ ਹੈ। ਮੈਨੂੰ ਤਾਂ ਐਂ ਵੀ ਪਤਾ ਵੀ ਕਿਹਦਾ ਬੰਦਾ ਕਿੰਨੇ ਵਜੇ ਦਾਰੂ ਦੇ ਠੇਕੇ ਤੇ ਪੈਗ ਲਾਉਣ ਜਾਂਦਾ। ਹਾਂ, ਮੈਨੂੰ ਸਾਰੀ ਗੱਲ ਪਤਾ। ਦੇਖ ਲੈ ਭੈਣੇ, ਆਪਦਾ ਘਰ ਬਚਾ ਲੈ, ਲੋਕ ਆਂਦੇ ਆ, ਮੈਂ ਨਹੀਂ ਕਹਿੰਦੀ। ਨਾ, ਮੈਂ ਨਹੀਂ ਕਹਿੰਦੀ, ਮੈਨੂੰ ਤਾਂ ਲੋਕਾਂ ਨੇ ਦੱਸਿਆ ਪਾਸੇ ਆਸੇ।